ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੁਨੀ ਚੰਦ ਦਾ ਨਿਸਤਾਰਾ ਵੀਡੀਓ ਦਾ ਅਗਲਾ ਭਾਗ ਸੁਣਾਵਾਂਗੇ। ਪਿਛਲੇ ਭਾਗ ਵਿੱਚ ਆਪਾਂ ਹਿੰਦੂ ਧਰਮ ਦੇ ਕਰਮ ਕਾਂਡਾਂ ਬਾਰੇ, ਅਗਿਆਨਤਾ ਦੇ ਹਨੇਰੇ ਕਾਰਨ ਕਰਮ ਕਾਂਡਾਂ ਵਿੱਚ ਫਸਿਆ ਦੁਨੀ ਚੰਦ ਬਾਰੇ, ਦੁਨੀ ਚੰਦ ਦੇ ਪਿਤਾ ਜੀ ਦਾ ਅਗਲਾ ਜਨਮ ਬਘਿਆੜ ਦਾ ਮਿਲਿਆ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਾਰ ਕੇ ਆਪਣੇ ਪਿਤਾ ਜੀ ਦੀ ਬਘਿਆੜ ਦੀ ਜੂਨ ਵਿੱਚੋਂ ਮੁਕਤੀ ਬਾਰੇ ਦੱਸਿਆ ਸੀ। ਸੋ ਅੱਜ ਆਪਾਂ ਉਸ ਤੋਂ ਅੱਗੇ ਵਿਚਾਰ ਚਰਚਾ ਕਰਾਂਗੇ। ਦੁਨੀ ਚੰਦ ਨੇ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਢਹਿ ਕੇ ਅੱਥਰੂ ਵਗਾਉਣੇ ਸ਼ੁਰੂ ਕਰ ਦਿੱਤੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਚੁੱਕਿਆ ਤਾਂ ਦੁਨੀ ਚੰਦ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਮੇਰਾ ਪਿਤਾ ਤਾਂ ਬੜਾ ਧਰਮੀ ਤੇ ਦਾਨੀ ਸੀ। ਉਹ ਦੂਸਰਿਆਂ ਦੀ ਬੜੀ ਸਹਾਇਤਾ ਕਰਦਾ ਸੀ। ਫਿਰ ਉਸ ਨੂੰ ਬਘਿਆੜ ਦੀ ਜੂਨੀ ਕਿਉਂ ਪੈਣਾ ਪਿਆ? ਗੁਰੂ ਜੀ ਨੇ ਕਿਹਾ, ਦੁਨੀ ਚੰਦ, ਮਰਨ ਵੇਲੇ ਜਦੋਂ ਆਦਮੀ ਅੰਤਮ ਸਵਾਸਾਂ ਤੇ ਹੁੰਦਾ ਹੈ ਤਾਂ ਉਸ ਵੇਲੇ ਉਸ ਨੂੰ ਜੋ ਖਿਆਲ ਆਵੇ, ਉਸ ਅਨੁਸਾਰ ਹੀ ਉਸ ਨੂੰ ਅਗਲਾ ਜਨਮ ਮਿਲਦਾ ਹੈ। ਜੇ ਮਰਨ ਵੇਲੇ ਪ੍ਰਭੂ ਚੇਤੇ ਆਵੇ ਤਾਂ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ, ਪਰ ਮਰਨ ਵੇਲੇ ਇਨਸਾਨ ਨੂੰ ਉਸ ਅਨੁਸਾਰ ਹੀ ਖਿਆਲ ਆਉਂਦੇ ਹਨ ਜੋ ਕੰਮ ਉਸ ਨੇ ਜ਼ਿੰਦਗੀ ਭਰ ਕੀਤੇ ਹੋਣ। ਇਸ ਲਈ ਸਾਨੂੰ ਜ਼ਿੰਦਗੀ ਭਰ ਪ੍ਰਭੂ ਦੇ ਗੁਣ ਗਾਉਣੇ ਚਾਹੀਦੇ ਹਨ ਤਾਂ ਕਿ ਮਰਨ ਸਮੇਂ ਵੀ ਪ੍ਰਭੂ ਚੇਤੇ ਆਵੇ ਤੇ ਅਸੀਂ ਮੁਕਤ ਹੋ ਜਾਈਏ। ਗੁਰੂ ਜੀ ਦੇ ਇਹ ਵਚਨ ਸੁਣ ਕੇ ਦੁਨੀ ਚੰਦ ਨੇ ਆਪਣੇ ਪਾਰ ਉਤਾਰੇ ਲਈ ਗੁਰੂ ਜੀ ਨੂੰ ਕੋਈ ਜੁਗਤੀ ਦੱਸਣ ਲਈ ਬੇਨਤੀ ਕੀਤੀ। ਦੁਨੀ ਚੰਦ ਬੜਾ ਅਮੀਰ ਸੀ। ਉਸ ਨੇ ਬੇਅੰਤ ਮਾਇਆ ਇਕੱਠੀ ਕੀਤੀ ਹੋਈ ਸੀ। ਗੁਰੂ ਜੀ ਨੇ ਉਸ ਨੂੰ ਉਸ ਮਾਇਆ ਵਿੱਚੋਂ ਦਾਨ ਪੁੰਨ ਕਰਨ ਲਈ ਕਿਹਾ, ਪਰ ਉਹ ਆਖਣ ਲੱਗਾ, ਮੈਂ ਇਹ ਮਾਇਆ ਬੜੀ ਮਿਹਨਤ ਨਾਲ ਕਮਾਈ ਹੈ, ਮੈਂ ਇਸ ਨੂੰ ਐਵੇਂ ਲੋਕਾਂ ਵਿੱਚ ਨਹੀਂ ਵੰਡ ਸਕਦਾ।
ਗੁਰੂ ਜੀ ਨੇ ਉਸ ਨੂੰ ਸਮਝਾਉਣ ਲਈ ਇੱਕ ਜੁਗਤ ਵਰਤੀ। ਗੁਰੂ ਜੀ ਨੇ ਉਸ ਨੂੰ ਇੱਕ ਸੂਈ ਦੇ ਕੇ ਕਿਹਾ ਕਿ ਇਹ ਸੰਭਾਲ ਕੇ ਰੱਖਣੀ, ਅਗਲੇ ਜਹਾਨ ਵਿੱਚ ਇਹ ਤੇਰੇ ਕੋਲੋਂ ਅਸੀਂ ਲਵਾਂਗੇ, ਇਹ ਬੜੀ ਕੀਮਤੀ ਹੈ। ਦੁਨੀ ਚੰਦ ਥੋੜ੍ਹਾ ਭੋਲਾ ਸੀ। ਉਸ ਨੇ ਆਪਣੀ ਘਰਵਾਲੀ ਨੂੰ ਆ ਕੇ ਉਹ ਸੂਈ ਦੇ ਦਿੱਤੀ ਤੇ ਕਿਹਾ, ਭਲੀਏ ਲੋਕੇ, ਇਹ ਸੂਈ ਬਹੁਤ ਹੀ ਮਹਾਨ ਮਹਾਂਪੁਰਸ਼ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤੀ ਹੈ, ਸਾਂਭ ਕੇ ਰੱਖਣੀ, ਅਗਲੇ ਜਹਾਨ ਵਿੱਚ ਇਹ ਮੈਂ ਉਹਨਾਂ ਨੂੰ ਵਾਪਸ ਦੇਣੀ ਹੈ। ਉਸ ਦੀ ਘਰਵਾਲੀ ਬੜੀ ਸੂਝਵਾਨ ਤੇ ਸਮਝਦਾਰ ਸੀ। ਉਸ ਨੇ ਕਿਹਾ, ਪਤੀ ਦੇਵ ਜੀ, ਅਸੀਂ ਖਾਲੀ ਹੱਥ ਤੇ ਨੰਗੇ ਹੀ ਇੱਥੇ ਆਏ ਸੀ ਤੇ ਖਾਲੀ ਹੱਥ ਤੇ ਨੰਗੇ ਹੀ ਇੱਥੋਂ ਚਲੇ ਜਾਣਾ ਹੈ। ਫਿਰ ਤੁਸੀਂ ਇਹ ਸੂਈ ਕਿਵੇਂ ਨਾਲ ਲੈ ਕੇ ਜਾਵੋਗੇ? ਇਸ ਵਿੱਚ ਜ਼ਰੂਰ ਉਹਨਾਂ ਦੀ ਕੋਈ ਗੂੜ੍ਹੀ ਰਮਜ਼ ਹੈ। ਜਾ ਕੇ ਉਹਨਾਂ ਦੇ ਚਰਨੀਂ ਪੈ ਕੇ ਉਹਨਾਂ ਨੂੰ ਆਖੋ ਕਿ ਮਹਾਰਾਜ ਜੀ, ਮੈਂ ਇਹ ਸੂਈ ਕਿਵੇਂ ਨਾਲ ਲਿਜਾ ਸਕਦਾ ਹਾਂ? ਭੋਲੇ ਭਾਲੇ ਦੁਨੀ ਚੰਦ ਨੇ ਜਾ ਕੇ ਗੁਰੂ ਜੀ ਦੇ ਚਰਨ ਪਕੜ ਲਏ ਤੇ ਕਿਹਾ, ਮਹਾਰਾਜ ਜੀ, ਇਸ ਸੰਸਾਰ ਵਿੱਚੋਂ ਤਾਂ ਕੁਝ ਵੀ ਨਾਲ ਨਹੀਂ ਲਿਜਾਇਆ ਜਾ ਸਕਦਾ। ਇਨਸਾਨ ਖਾਲੀ ਹੱਥ ਆਉਂਦਾ ਹੈ ਤੇ ਅੰਤ ਨੂੰ ਖਾਲੀ ਹੱਥ ਹੀ ਇੱਥੋਂ ਤੁਰ ਜਾਂਦਾ ਹੈ। ਫਿਰ ਮੈਂ ਆਪ ਜੀ ਦੀ ਇਹ ਸੂਈ ਆਪਣੇ ਨਾਲ ਕਿਵੇਂ ਅਗਲੇ ਜਹਾਨ ਵਿੱਚ ਲਿਜਾ ਸਕਦਾ ਹਾਂ? ਇਹ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਦੁਨੀ ਚੰਦ, ਇਹ ਜੋ ਤੇਰੇ ਮਹਿਲ ਤੇ ਸੱਤ ਝੰਡੇ ਝੁੱਲਦੇ ਹਨ, ਇਹ ਕਾਹਦੇ ਲਈ ਹਨ? ਦੁਨੀ ਚੰਦ: ਮਹਾਰਾਜ ਜੀ, ਮੈਨੂੰ 7 ਲੱਖ ਰੁਪਏ ਸਾਲਾਨਾ ਆਮਦਨ ਹੁੰਦੀ ਹੈ। ਇਹ ਸੱਤ ਝੰਡੇ 7 ਲੱਖ ਰੁਪਏ ਦੀ ਆਮਦਨ ਦੇ ਪ੍ਰਤੀਕ ਹਨ। ਗੁਰੂ ਸਾਹਿਬ ਜੀ: ਕੀ ਇਹ 7 ਲੱਖ ਤੇਰੇ ਨਾਲ ਚਲੇ ਜਾਣਗੇ? ਦੁਨੀ ਚੰਦ ਥੋੜ੍ਹਾ ਹੈਰਾਨ ਤੇ ਗੰਭੀਰ ਹੋ ਕੇ, ਨਹੀਂ ਮਹਾਰਾਜ ਜੀ, ਜੇ ਇੱਕ ਸੂਈ ਨਹੀਂ ਜਾ ਸਕਦੀ ਤਾਂ ਫਿਰ ਇਹ ਕਿਵੇਂ ਜਾ ਸਕਦੇ ਹਨ? ਗੁਰੂ ਸਾਹਿਬ ਜੀ ਨੇ, ਦੁਨੀ ਚੰਦ, ਜਿਸ ਚੀਜ਼ ਨਾਲ ਨਹੀਂ ਜਾਣਾ, ਜਿਸ ਨੂੰ ਇੱਕ ਦਿਨ ਛੱਡ ਜਾਣਾ, ਉਸ ਨਾਲ ਇੰਨਾ ਮੋਹ ਕਿਉਂ? ਇਸ ਮਾਇਆ ਨੂੰ ਪਰ ਉਪਕਾਰ ਦੇ ਕੰਮਾਂ ਤੇ ਲਾ ਦੇ। ਇਸ ਨਾਲ ਪ੍ਰਭੂ ਪ੍ਰਸੰਨ ਹੋਏਗਾ ਤੇ ਤੇਰਾ ਲੋਕ ਪਰਲੋਕ ਵਿੱਚ ਭਲਾ ਹੋਵੇਗਾ। ਦੁਨੀ ਚੰਦ ਭੋਲਾ ਤੇ ਦਿਲ ਦਾ ਸਾਫ਼ ਸੀ। ਉਸ ਨੇ ਕਿਹਾ, ਗੁਰੂ ਜੀ, ਮੈਂ ਆਪਣੀ ਘਰਵਾਲੀ ਦੀ ਸਲਾਹ ਲੈ ਲਵਾਂ। ਜਦੋਂ ਉਸਨੇ ਆਪਣੀ ਘਰਵਾਲੀ ਨੂੰ ਦੱਸਿਆ ਕਿ ਗੁਰੂ ਜੀ ਕਹਿੰਦੇ ਹਨ ਕਿ ਉਹ 7 ਲੱਖ ਰੁਪਏ ਪਰਉਪਕਾਰ ਦੇ ਕੰਮਾਂ ਤੇ ਲਾ ਦੇਵੇ, ਇਸ ਨਾਲ ਪ੍ਰਭੂ ਪ੍ਰਸੰਨ ਹੋਏਗਾ ਤੇ ਉਹਨਾਂ ਦਾ ਲੋਕ ਪਰਲੋਕ ਸਵਰ ਜਾਏਗਾ। ਉਸ ਦੇ ਘਰਵਾਲੀ ਬੜੀ ਸਮਝਦਾਰ ਤੇ ਧਰਮੀ ਸੀ। ਉਹ ਆਖਣ ਲੱਗੀ, ਇਹ ਤਾਂ ਬੜਾ ਸਸਤਾ ਸੌਦਾ ਹੈ। ਲੋਕੀ ਤਾਂ ਜੀਵਨ ਭਰ ਤੀਰਥਾਂ ਦੀ ਯਾਤਰਾ ਕਰਦੇ ਹਨ ਤੇ ਕਰੜੀ ਭਗਤੀ ਵੀ ਕਰਦੇ ਹਨ, ਪਰ ਫੇਰ ਵੀ ਉਹਨਾਂ ਨੂੰ ਮੁਕਤੀ ਨਹੀਂ ਮਿਲਦੀ। ਜੇ ਗੁਰੂ ਜੀ ਦਾ ਇਹ ਵਚਨ ਮੰਨ ਕੇ ਅਸੀਂ ਪਰਉਪਕਾਰ ਲਈ 7 ਲੱਖ ਲਾ ਕੇ ਇਲਾਹੀ ਜੋਤ ਗੁਰੂ ਜੀ ਦੀ ਖੁਸ਼ੀ ਦੇ ਭਾਗੀਦਾਰ ਬਣ ਜਾਂਦੇ ਹਾਂ, ਤਾਂ ਸਾਨੂੰ ਹੋਰ ਕੀ ਚਾਹੀਦਾ ਹੈ? ਮਹਾਂਪੁਰਸ਼ਾਂ ਦੇ ਬਚਨ ਕਮਾਉਣੇ ਤਾਂ ਬੜੇ ਦੁਰਲੱਭ ਹੁੰਦੇ ਹਨ, ਜਿਸ ਨਾਲ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਦੁਨੀ ਚੰਦ ਗੁਰੂ ਜੀ ਕੋਲ ਗਿਆ। ਉਸ ਨੇ ਆਪਣੀ ਘਰਵਾਲੀ ਨਾਲ ਹੋਈ ਸਾਰੀ ਵਾਰਤਾ ਗੁਰੂ ਜੀ ਨੂੰ ਦੱਸੀ ਤੇ ਗੁਰੂ ਜੀ ਦੇ ਬਚਨਾਂ ਅਨੁਸਾਰ ਆਪਣੀ ਮਾਇਆ ਪਰਉਪਕਾਰ ਤੇ ਲਾਉਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਨੇ ਉਸ ਦੇ ਘਰਵਾਲੀ ਨੂੰ ਕੋਲ ਬੁਲਾਇਆ ਤੇ ਦੋਨਾਂ ਦੇ ਸਿਰ ਤੇ ਹੱਥ ਰੱਖ ਕੇ ਪ੍ਰਭੂ ਦਾ ਨਾਮ ਜਪੋ ਤੇ ਪਰਉਪਕਾਰ ਦੇ ਕੰਮਾਂ ਲਈ ਹਰ ਸਮੇਂ ਤਿਆਰ ਰਹੋ। ਇਵੇਂ ਪ੍ਰਭੂ ਦੀ ਪ੍ਰਸੰਨਤਾ ਮਿਲੇਗੀ ਤੇ ਆਵਾਗਮਨ ਮੁੱਕ ਜਾਏਗਾ ਤੇ ਪ੍ਰਭੂ ਵਿੱਚ ਅਭੇਦ ਹੋ ਜਾਏਗੀ। ਦੁਨੀ ਚੰਦ ਨੇ ਗੁਰੂ ਜੀ ਦੇ ਹੁਕਮ ਅਨੁਸਾਰ 7 ਲੱਖ ਰੁਪਇਆ ਪਰਉਪਕਾਰ ਤੇ ਲਾ ਦਿੱਤਾ।
ਉਸ ਦਾ ਧਿਆਨ ਪ੍ਰਭੂ ਦੀ ਭਗਤੀ ਵਿੱਚ ਲੱਗ ਗਿਆ। ਜਿਉਂ-ਜਿਉਂ ਉਹ ਪਰਉਪਕਾਰ ਕਰਦਾ ਰਿਹਾ, ਹਰ ਸਾਲ ਆਮਦਨ ਵਧਦੀ ਜਾਂਦੀ। ਨਾਮ ਬਾਣੀ ਸਿਮਰ ਕੇ ਮਾਇਆ ਤੋਂ ਤਿਆਗੀ ਬੈਰਾਗੀ ਹੋ ਕੇ ਇੰਨੀ ਉੱਚੀ ਅਵਸਥਾ ਹੋ ਗਈ ਕਿ ਗੁਰੂ ਜੀ ਨੇ ਉਸ ਨੂੰ ਸਿੱਖੀ ਦਾ ਪ੍ਰਚਾਰ ਕਰਨ ਲਈ ਪ੍ਰਚਾਰਿਕ ਥਾਪਿਆ। ਦੁਨੀ ਚੰਦ ਦਾ ਸਰਕਾਰ ਵਿੱਚ, ਭਾਵ ਵਕਤ ਦੀ ਹਕੂਮਤ ਵਿੱਚ ਇੰਨਾ ਜ਼ਿਆਦਾ ਬੋਲਬਾਲਾ ਹੋ ਗਿਆ ਕਿ ਹਕੂਮਤ ਨੇ ਉਸ ਨੂੰ ਨਵਾਬੀ ਦਾ ਖਿਤਾਬ ਬਖਸ਼ ਦਿੱਤਾ ਕਿ ਉਹ ਆਪਣੇ ਇਲਾਕੇ ਵਿੱਚ ਕਚਹਿਰੀ ਲਾ ਕੇ ਇਨਸਾਫ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਭਾਈ ਦੁਨੀ ਚੰਦ ਦਾ ਨਿਸਤਾਰਾ ਸਾਖੀ। ਅਖੀਰ ਵਿੱਚ ਤੁਸੀਂ ਦੱਸਣਾ, ਦਸਵੰਧ ਤੋਂ ਕੀ ਭਾਵ ਹੈ, ਚੰਗੇ ਕਰਮ ਕਿਸ ਨੂੰ ਆਖਦੇ ਹਨ? ਇਹਨਾਂ ਦਾ ਜਵਾਬ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ। ਚੈਨਲ ਵਧੀਆ ਲੱਗੇ ਤਾਂ LIKE, share ਤੇ comment ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।